Sukhbir Singh Gill ਦੇ ਜਾਣ ਤੋਂ ਬਾਅਦ ਹਾਕੀ ਦੇ ਇੱਕ 90s ਦੇ ਯੁੱਗ ਦਾ ਅੰਤ ਹੋਇਆ। ਉਹਨਾਂ ਵੱਲੋਂ 95 ਤੋਂ ਲੈ ਕੇ 2002 ਤੱਕ ਜਿਸ ਤਰੀਕੇ ਨਾਲ ਮਿਡਫੀਲਡ ਸਾਂਭੀ ਗਈ ਸੀ, ਉਹਨੇ ਦੇਸ਼ 'ਚ ਗੋਲ ਹੋਣ ਤੋਂ ਬਚਾਇਆ ਸੀਗਾ ਤੇ ਕਈ ਸਾਰੀ ਚੈਂਪੀਅਨਸ਼ਿਪ ਵੀ ਆਪਣੇ ਨਾਂ ਹਾਸਲ ਕੀਤੀ ਸੀਗੀ। 2006 ਤੱਕ ਵਧੀਆ ਖੇਡ ਰਹੇ ਸੀਗੇ, ਪਰ ਉਸ ਤੋਂ ਬਾਅਦ ਜਿਵੇਂ ਹੀ ਪਤਾ ਲੱਗਿਆ ਕਿ ਬ੍ਰੇਨ ਟਿਊਮਰ ਡਿਟੈਕਟ ਹੋਇਆ, ਉਹ ਜੰਗ ਜਿੱਤੇ। 2007 'ਚ ਦੁਬਾਰਾ ਫੀਲਡ 'ਚ ਉਤਰੇ। ਫੀਲਡ 'ਚ ਉਤਰਨ ਤੋਂ ਬਾਅਦ 2021 'ਚ ਜਾ ਕੇ ਦੁਬਾਰਾ ਇਹ ਬ੍ਰੇਨ ਟਿਊਮਰ ਡਿਟੈਕਟ ਹੋਇਆ, ਜਿਸ ਤੋਂ ਬਾਅਦ ਉਹ ਜ਼ਿੰਦਗੀ ਦੀ ਜੰਗ ਲੜਦੇ ਹੀ ਚਲੇ ਗਏ ਤੇ ਕੱਲ੍ਹ 3:15 ਵਜੇ ਆਖਰੀ ਸਾਹ ਲਿੱਤੇ ਤੇ ਹੁਣ ਅੰਤਿਮ ਸੰਸਕਾਰ ਉਹਨਾਂ ਦਾ ਉਹਨਾਂ ਦੇ ਬੇਟੇ ਵੱਲੋਂ ਕੀਤਾ ਗਿਆ, ਜਿੱਥੇ ਕਈ ਸਾਰੇ ਹੋਰ ਵੀ ਨਾਮਚੀ ਖਿਡਾਰੀ ਜਿਹੜੇ ਉਹ ਪਹੁੰਚੇ ਹੋਏ ਨੇ। ਆਹ ਤਸਵੀਰਾਂ ਇੱਕ ਵਾਰੀ ਦੇਖੋ, ਕਈ ਸਾਰੇ ਖਿਡਾਰੀ ਇੱਥੇ ਮੌਜੂਦ ਨੇ ਜਿਹੜੇ ਕਿ ਆਹੀ ਅਫਸੋਸ ਮਨਾ ਰਹੇ ਨੇ ਕਿ ਇੱਕ ਯੁੱਗ ਦਾ ਅੰਤ ਹੋਇਆ। ਸੁਖਬੀਰ ਸਿੰਘ ਗਿੱਲ ਜਿਹੜੇ ਕਿ ਨਾ ਸਿਰਫ ਇੱਕ ਬਿਹਤਰੀਨ ਖਿਡਾਰੀ ਸੀਗੇ, ਉਹ ਬਿਹਤਰੀਨ ਕੋਚ ਵੀ ਸੀਗੇ। ਉਹ ਮੋਟੀਵੇਟ ਕਰਦੇ ਸੀ ਹਰ ਇੱਕ ਉਸ ਯੰਗਸਟਰ ਨੂੰ ਜਿਹੜਾ ਹਾਕੀ ਦੀ ਦੁਨੀਆ 'ਚ ਨਾਂ ਕਮਾਉਣਾ ਚਾਹੁੰਦਾ ਸੀਗਾ। ਤੇ ਤਸਵੀਰਾਂ ਤੁਹਾਡੇ ਸਾਹਮਣੇ ਨੇ ਜਿੱਥੇ ਇੱਥੇ ਹਾਕੀ ਦੇ ਖਿਡਾਰੀ ਪਹੁੰਚੇ ਹੋਏ ਨੇ ਫਿਲਹਾਲ, ਕਿਉਂਕਿ ਬਹੁਤ ਘੱਟ ਲਫ਼ਜ਼ ਹੁੰਦੇ ਨੇ ਕਿਉਂਕਿ ਗੱਲ ਨਹੀਂ ਕਰ ਸਕਦੇ, ਪਰ ਫਿਰ ਵੀ ਹਾਕੀ ਦੇ ਖਿਡਾਰੀ ਇੱਥੇ ਮੌਜੂਦ ਨੇ। ਕੁਝ ਆਖਰੀ ਵਾਰ ਗੱਲ ਹੋਈ ਸੀ ਤੁਹਾਡੀ ਕੁਝ ਕਿਸੇ ਬਾਰੇ ਕਿ ਹਾਲਤ ਨੂੰ ਲੈ ਕੇ ਕੁਝ ਕਿਸੇ ਤਰੀਕੇ ਨਾਲ?
ਤੇ 15 ਦਿਨ ਪਹਿਲਾਂ ਜਿਹੜੀ ਸਾਡੀ ਗੱਲ ਹੋਈ ਸੀ, ਅਸੀਂ ਪੁਰਾਣੀਆਂ ਗੱਲਾਂ ਕਰਕੇ ਯਾਦ ਕਰਦੇ ਸੀ, ਪੁਰਾਣੇ ਜਿਹੜੇ ਕੈਂਪ ਸੀ ਜਾਂ ਅਸੀਂ ਇਕੱਠੇ ਟੂਰਨਾਮੈਂਟ ਖੇਡਦੇ ਰਹੇ ਸੀ। ਭਾਜੀ 2000 ਸਿਡਨੀ ਓਲੰਪਿਕ ਜਦੋਂ ਖੇਡ ਕੇ ਆਏ ਸੀ, ਉਸ ਤੋਂ ਬਾਅਦ ਜਿਹੜੀ ਨੈਸ਼ਨਲ ਹੋਈ ਸੀ, ਤੇ ਮੈਨੂੰ ਲੱਗਦਾ ਉਹ ਬੜੀ ਵੱਡੀ ਗੱਲ ਸੀ ਸਾਡੇ ਵਾਸਤੇ ਵੀ। ਉਹ ਗੱਲਾਂ ਯਾਦ ਕਰਦੇ ਰਹੇ ਸੀ। ਭਾਜੀ ਉਦੋਂ ਕੈਪਟਨ ਸੀ ਚੰਡੀਗੜ੍ਹ ਦੇ, ਜਦੋਂ ਜੰਮੂ ਦੇ ਵਿੱਚ ਅਸੀਂ ਨੈਸ਼ਨਲ ਖੇਡੀ ਸੀ। ਤੇ ਉਹ ਗੱਲਾਂ ਯਾਦ ਕਰਕੇ ਭਾਜੀ ਹਮੇਸ਼ਾ ਹਾਕੀ ਦੀ ਗੱਲ ਕਰਕੇ, ਭਾਵੇਂ ਕੰਡੀਸ਼ਨ ਬੜੀ ਨਾਜ਼ੁਕ ਸੀ, ਪਰ ਹਮੇਸ਼ਾ ਖੁਸ਼ ਹੁੰਦੇ ਸੀ। ਸਾਨੂੰ ਇਹੀ ਦੁੱਖ ਰਹੂਗਾ ਕਿ ਹਮੇਸ਼ਾ ਕਿ ਭਾਜੀ ਜਿਸ ਤਰੀਕੇ ਨਾਲ ਹਾਕੀ ਨੂੰ ਪਿਆਰ ਕਰਦੇ ਸੀ, ਬਿਗਨਰ ਨੂੰ ਜਿਹੜੇ ਪਿਆਰ ਕਰਦੇ ਸੀ, ਔਰ ਹਮੇਸ਼ਾ ਚਾਹੁੰਦੇ ਸੀ ਕਿ ਜਿਹੜੇ ਹਾਕੀ ਜਿਹੜੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵੱਧ ਤੋਂ ਵੱਧ ਖੇਡੀ ਜਾਵੇ। ਉਹ ਮੈਨੂੰ ਲੱਗਦਾ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਇਹ ਪਤਾ ਹੋਊਗਾ, ਜਿਹੜੀ ਮੋਹਾਲੀ ਦੇ ਵਿੱਚ ਪੰਜਾਬ ਗੌਰਮੈਂਟ ਦੀ ਅਕੈਡਮੀ ਚੱਲ ਰਹੀ ਹੈ ਹੁਣ ਮੌਜੂਦਾ, ਉਹਦੀ ਸ਼ੁਰੂਆਤ ਭਾਜੀ ਨੇ ਹੀ ਕੀਤੀ ਸੀ। ਕਦੀ ਕਿਸੇ ਨੇ ਜ਼ਿਕਰ ਨਹੀਂ ਕਰਨਾ, ਪਰ ਉਹਦੀ ਸਾਰੀ ਸ਼ੁਰੂਆਤ ਭਾਜੀ ਨੇ ਕੀਤੀ। ਉਹਨਾਂ ਦੀ ਅਕਮੋਡੇਸ਼ਨ, ਉਹਨਾਂ ਦੀ ਡਾਈਟ, ਜੇ ਉਹ ਗਰੇਵਾਲ ਭਾਜੀ ਨਾਲ ਮਿਲ ਕੇ ਉਹਨਾਂ ਨੇ ਸ਼ੁਰੂਆਤ ਕੀਤੀ ਸੀ। ਮੈਨੂੰ ਲੱਗਦਾ ਇਹੀ ਇੱਕ ਬਹੁਤ ਵੱਡਾ ਉਹਨਾਂ ਦਾ ਤਰੀਕਾ ਸੀ ਹਾਕੀ ਵਿੱਚ ਕੰਟਰੀਬਿਊਟ ਕਰਨਾ।
ਉਹਨਾਂ ਨੇ ਤਾਂ ਦੇਸ਼ ਲਈ ਬਹੁਤ ਕੰਟਰੀਬਿਊਟ ਕੀਤਾ, ਕਿ ਦੇਸ਼ ਨੇ ਉਹਨਾਂ ਨੂੰ ਕੰਟਰੀਬਿਊਸ਼ਨ ਕਿੱਥੇ ਕੀਤੀ ਹੈ, ਕੋਈ ਮਦਦ ਕੀਤੀ? ਕਿਉਂਕਿ ਬਹੁਤ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ ਸੀਗੀਆਂ, ਕਿਸੇ ਤਰੀਕੇ ਦੀ ਕੋਈ ਮਦਦ ਨਹੀਂ, ਹਾਕੀ ਚੰਡੀਗੜ੍ਹ ਨਹੀਂ ਪਹੁੰਚਿਆ, ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ, ਸਪੋਰਟਸ ਡਿਪਾਰਟਮੈਂਟ ਨਹੀਂ ਪਹੁੰਚੇ।
ਦੇਖੋ, ਸਾਰੀਆਂ ਗੱਲਾਂ ਹੈ ਤਾਂ ਜੱਗ ਜ਼ਾਹਰ ਨੇ ਮੈਨੂੰ ਲੱਗਦਾ, ਪਰ ਆਹ ਵਕਤ ਹੈ ਨਹੀਂ ਕਿ ਆਪਾਂ ਇਸ ਚੀਜ਼ ਤੇ ਗੱਲ ਕਰੀਏ। ਇਹ ਗੱਲ ਜਿਹੜੀ ਦੁੱਖ ਵਾਲੀ ਗੱਲ ਹੈ ਕਿ ਭਾਜੀ ਸਾਡੇ 'ਚ ਅੱਜ ਨਹੀਂ ਰਹੇ।
ਉਹਨਾਂ ਨੂੰ ਮੈਂ ਸੁਣ ਰਿਹਾ ਸੀਗਾ, ਤੁਸੀਂ ਵੀ ਕਈ ਸਾਰੇ ਹਾਕੀ ਖਿਡਾਰੀ ਨੇ ਭਾਜੀ ਕਹਿ ਕੇ ਹਮੇਸ਼ਾ ਸੰਬੋਧਿਤ ਕਰਦੇ ਸੀਗੇ, ਵੱਡੇ ਵੀ ਸੀਗੇ ਪਰ ਗਾਈਡ ਵੀ ਕਰਦੇ ਰਹਿੰਦੇ ਸੀਗੇ। ਤੇ ਇਹ ਵੀ ਉਹਨਾਂ ਦੇ ਕੋਚ ਕਹਿੰਦੇ ਆ ਕਿ ਤਬੀਅਤ ਖਰਾਬ ਹੋਏ ਪਰ ਜਦ ਕਿਸੇ ਹਾਕੀ ਖਿਡਾਰੀ ਦਾ ਕਾਲ ਆਉਂਦਾ ਸੀਗਾ ਤੇ ਉਹ ਫਿਰ ਜਿਹੜੀ ਹੱਸੀ ਨਿਕਲਦੀ ਸੀ ਨਾ, ਖੁਸ਼ੀ ਨਿਕਲਦੀ ਸੀਗੀ, ਉਹ ਪਤਾ ਲੱਗ ਜਾਂਦਾ ਸੀ ਕੋਈ ਹਾਕੀ ਦਾ ਹੀ ਗੱਲ ਹੋ ਰਹੀ ਹੈ।
ਉਹ ਆਂਟੀ ਜੀ ਨਾਲ, ਭਾਬੀ ਨਾਲ ਜਦੋਂ ਵੀ ਅਸੀਂ ਘਰ ਆਉਂਦੇ ਸੀ, ਉਹ ਇਹੀ ਦੱਸਦੇ ਸੀ ਕਿ ਜਦੋਂ ਇਹ ਹੱਸਦੇ ਹੁੰਦੇ ਫੋਨ ਤੇ, ਸਾਨੂੰ ਪਤਾ ਲੱਗ ਜਾਂਦਾ ਕਿ ਹਾਕੀ ਪਲੇਅਰ ਦੀ ਕਾਲ ਆ ਗਈ ਹੈ। ਮੈਨੂੰ ਲੱਗਦਾ ਇੱਕ ਜਿਹੜਾ ਉਹਨਾਂ ਦਾ ਜਨੂੰਨ ਸੀ ਤੇ ਪਿਆਰ ਸੀ ਹਾਕੀ ਨਾਲ, ਇਹ ਬਹੁਤ ਜ਼ਿਆਦਾ ਸੀ। ਮੈਂ ਬਹੁਤ ਘੱਟ ਪਲੇਅਰਸ 'ਚ ਦੇਖਿਆ ਜਿਹੜੇ ਆਪਣੇ ਸਪੋਰਟਸ ਨਾਲ ਇੰਨਾ ਜ਼ਿਆਦਾ ਪਿਆਰ ਕਰਦੇ, ਇਮੋਸ਼ਨਲੀ ਬਹੁਤ ਜ਼ਿਆਦਾ ਜੁੜੇ ਹੋਏ ਸੀ। ਸਪੈਸ਼ਲੀ ਉਹ ਪਲੇਅਰਾਂ ਦੇ ਜਿਹੜੇ ਜਿਨ੍ਹਾਂ ਦੀ ਮਦਦ ਮੈਨੂੰ ਲੱਗਦਾ ਸਿਰਫ ਭਾਜੀ ਹੀ ਚੰਡੀਗੜ੍ਹ 'ਚ ਇਹੋ ਜਿਹੇ ਪਲੇਅਰ ਸੀ ਜਿਹੜੇ ਮਦਦ ਕਰਦੇ ਸੀ। ਬਹੁਤ ਪਲੇਅਰਾਂ ਨੂੰ ਅੱਜ ਲੱਗਦਾ ਘਾਟਾ ਪਿਆ ਜਿਨ੍ਹਾਂ ਦੀ ਮਦਦ ਕਰਨੀ, ਪਰ ਜਿਹੜੇ ਸਾਰੇ ਚੰਡੀਗੜ੍ਹ ਦੇ ਪਲੇਅਰ ਨੇ, ਪੰਜਾਬ ਦੇ ਪਲੇਅਰ ਨੇ, ਉਹ ਜੋ ਭਾਈ ਦੀ ਸੋਚ ਉਹਨੂੰ ਅੱਗੇ ਲੈ ਕੇ ਜਾਵਾਂਗੇ। ਜਿਹਦੇ ਜਿੱਥੇ ਮਦਦ ਹੋਊਗੀ ਅਸੀਂ ਜ਼ਰੂਰ ਕਰਾਂਗੇ।
ਜਿੱਥੇ ਕਿਸੇ ਪਲੇਅਰ ਨੂੰ ਮਦਦ ਦੀ ਲੋੜ ਹੋਏਗੀ, ਅਸੀਂ ਭਾਜੀ ਨੂੰ ਦੇਖ ਕੇ ਯਾਦ ਕਰਕੇ ਉਹ ਮਦਦ ਜ਼ਰੂਰ ਕਰਾਂਗੇ, ਇਹ ਕਹਿ ਰਹੇ ਨੇ ਹਾਕੀ ਖਿਡਾਰੀ। ਪਰ ਨਾਲ ਦੇ ਨਾਲ ਇਹ ਵੀ ਕਹਿ ਰਹੇ ਨੇ ਕਿ ਜਦ ਵੀ ਹੱਸਦੇ ਖੇਡਦੇ ਸੀਗੇ ਤਾਂ ਘਰ ਨੂੰ ਪਤਾ ਲੱਗ ਜਾਂਦਾ ਸੀਗਾ ਕਿ ਕਿਸੇ ਹਾਕੀ ਖਿਡਾਰੀ ਦਾ ਕਾਲ ਆਇਆ, ਤੇ ਅੱਜ ਉਹ ਐਡਾ ਵੱਡਾ ਘਾਟਾ ਦੇ ਕੇ ਹਾਕੀ ਜਗਤ ਨੂੰ ਅੱਜ ਇਸ ਦੁਨੀਆ ਤੋਂ ਚੱਲ ਬਸੇ। ਕੈਮਰਾ ਪਰਸਨ ਜਤਿੰਦਰ ਦੇ ਨਾਲ ਬਸਨ ਵਰਮਾ, ਡੇਲੀ ਪੋਸਟ, ਚੰਡੀਗੜ੍ਹ।